ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਵਰਣ ਸਿੰਘ ਪੰਧੇਰ ਸ਼ੰਭੂ ਬਾਰਡਰ ਤੋਂ ਜੀ। ਅੱਜ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਸਤਾਈਵੇਂ ਦਿਨ ਵਿੱਚ ਦਾਖਲ ਹੋ ਗਿਆ ਵਾ, ਤੁਸੀਂ ਸਾਰੇ ਜਾਣਦੇ ਹੋ। ਔਰ ਜੋ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਵਾ ਵੀ ਜਿਹੜਾ ਨਵਾਂ ਖਲੜਾ ਸਰਕਾਰ ਨੇ ਲਿਆਂਦਾ ਵਾ, ਉਹ ਦੋਵੇਂ ਫੋਰਮ ਜਿਹੜਾ ਇੱਕ ਖਲੜਾ ਵਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਵਾ ਵੀ ਜਿਹੜੀ ਦੇਸ਼ ਲੈਵਲ ਦੀ ਮੰਡੀ ਆ ਉਹਨੂੰ ਨਿੱਜੀ ਹੱਥਾਂ ਵਿੱਚ ਦੇਣਾ ਵਾ, ਉਹਦੇ ਲਈ ਉਹ ਜਿਹੜਾ ਏ ਪੀ ਐਮ ਸੀ ਐਕਟ ਆ ਉਹਦੇ ਵਿੱਚ ਸੋਧ ਕਰਕੇ ਜਿਹੜੇ ਸੈਲੋ ਗੋਦਾਮ ਨੇ ਉਹਨਾਂ ਨੂੰ ਮੰਡੀ ਯਾਰਡ ਜਾਣੀ ਉਹ ਪ੍ਰਾਈਵੇਟ ਮੰਡੀ ਬਣਾ ਦੇਣਾ। ਇਹੀ ਜਿਹੜੇ ਪਹਿਲੇ ਕਾਨੂੰਨ ਤਿੰਨ ਜਿਹੜੇ ਖੇਤੀ ਨੂੰ ਉਜਾੜਨ ਵਾਲੇ ਸੀਗੇ, ਸਾਡੀਆਂ ਜ਼ਮੀਨਾਂ ਖੋਹਣ ਵਾਲੇ ਸੀ, ਉਹਨਾਂ ਵਿੱਚ ਸੀਗਾ। ਇਹੀ ਹੁਣ ਉਹ ਫੈਸਲਾ ਕਰਕੇ ਆ ਗਏ ਆ। ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਵੀ ਇਹ ਜਿਹੜਾ ਨਵਾਂ ਖੱਲੜਾ ਪੰਜਾਬ ਸਰਕਾਰ ਨੂੰ ਭੇਜਿਆ ਕੇਂਦਰ ਨੇ, ਔਰ ਉਹ ਕੇਂਦਰ ਉਹ ਖਲੜਾ ਰੱਦ ਕਰੇ, ਸੌਰੀ ਕੇਂਦਰ ਨਹੀਂ, ਸੋ ਪੰਜਾਬ ਸਰਕਾਰ ਪੰਜਾਬ ਸਰਕਾਰ ਉਹ ਖਲੜਾ ਰੱਦ ਕਰ ਦਵੇ ਔਰ ਉਹ ਵਿਧਾਨ ਸਭਾ ਦਾ ਅਜਲਾਸ ਸੱਦੇ। ਇਹ ਦੋਵਾਂ ਫੋਰਮਾਂ ਦਾ ਫੈਸਲਾ, ਵਿਧਾਨ ਸਭਾ ਦਾ ਅਜਲਾਸ ਸੱਦ ਕੇ ਭਗਵੰਤ ਮਾਨ ਸਰਕਾਰ ਜੇ ਕਹਿੰਦੀ ਆ ਮੈਂ ਕਿਸਾਨਾਂ ਮਜ਼ਦੂਰਾਂ ਦੇ ਨਾਲ, ਹੁਣ ਪਤਾ ਲੱਗ ਜੂ ਆਮ ਆਦਮੀ ਪਾਰਟੀ ਦੀ ਨੀਤੀ ਦਾ ਵੀ ਉਹ ਕਾਰਪੋਰੇਟ ਦੇ ਪੱਖ ਵਾਲੀ ਆ ਕਿ ਕਿਸਾਨਾਂ ਮਜ਼ਦੂਰਾਂ ਦੇ ਪੱਖ ਵਾਲੀ ਆ। ਇਸ ਕਰਕੇ ਵਿਧਾਨ ਸਭਾ ਦਾ ਅਜਲਾਸ ਸੱਦ ਕੇ ਭਗਵੰਤ ਮਾਨ ਸਰਕਾਰ ਕਾਰਪੋਰੇਟ ਦੇ ਜਿਹੜਾ ਖਲੜਾ ਭੇਜਿਆ ਕੇਂਦਰ ਨੇ ਖੇਤੀ ਮੰਡੀ ਨੂੰ ਖਤਮ ਕਰਨ ਵਾਲਾ, ਉਹਨੂੰ ਰੱਦ ਕਰ ਦੇਵੇ। ਇਹਦੋਂ ਗਾਹਾਂ ਜਿਹੜੀਆਂ ਉਹ 'ਚ ਕੋਈ ਸੋਧਾਂ ਪਹਿਲੋਂ ਕੀਤੀਆਂ ਸੀ ਕਹਿੰਦੇ ਉਹ ਵੀ ਨਿਬੇੜ ਦੇਣੀਆਂ ਚਾਹੀਦੀਆਂ। ਇਹਦੋਂ ਗਾਹਾਂ ਭਰਾਓ ਵਿਧਾਨ ਸਭਾ ਦੇ ਇਜਲਾਸ ਦੇ ਵਿੱਚ ਜਿਹੜੀਆਂ ਅਸੀਂ ਬੰਗਾਂ ਬਾਰਾਂ ਮੰਗਾਂ ਤੇ ਸੰਘਰਸ਼ ਕਰ ਰਹੇ ਹਾਂ, ਉਹਨੂੰ ਉਹਦੇ ਹੱਕ 'ਚ ਮਤਾ ਪਾਸ ਕਰਕੇ ਉਹ ਕੇਂਦਰ ਨੂੰ ਭੇਜਣਾ ਚਾਹੀਦਾ ਵੀ ਇਹ ਬਾਰਾਂ ਜਿਹੜੀਆਂ ਤੇਰਾਂ ਮੰਗਾਂ ਲਗਭਗ ਸ਼ਹੀਦ ਸ਼ੁਭਕਰਨ ਦੀ ਸ਼ਹੀਦੀ, ਇਹ ਜਿਹੜੀਆਂ ਵਾ ਇਹ ਇਹਨੂੰ ਪ੍ਰਵਾਨ ਕੀਤਾ ਜਾਵੇ, ਇਹਨੂੰ ਕੇਂਦਰ ਸਰਕਾਰ ਮੰਨੇ। ਹੁਣ ਕੇਂਦਰ ਕੋਲੋਂ ਪੰਜਾਬ ਸਰਕਾਰ ਨੇ ਸਮਾਂ ਲੈ ਲਿਆ, ਹੁਣ ਦੇਖਦੇ ਆ ਪੰਜਾਬ ਸਰਕਾਰ ਕੀ ਕਰਦੀ ਹੈਗੀ ਆ। ਦੂਜਾ ਵੀ ਭਰਾਓ, ਇਹਦੇ ਵਿੱਚ ਜਿੱਥੇ ਜਿੱਥੇ ਭਾਜਪਾ ਦੀਆਂ ਸਰਕਾਰਾਂ ਨੇ, ਕੇਂਦਰ ਨੇ, ਕਿਉਂ ਕਿਉਂਕਿ ਜੇ ਪੰਜਾਬ ਨੂੰ ਖਲੜਾ ਭੇਜਿਆ ਤੇ ਸਾਰੇ ਸੂਬਿਆਂ ਨੂੰ ਭੇਜਿਆ ਹੋਊਗਾ। ਤੋ ਇਹਦੋਂ ਗਾਹਾਂ ਤੇ ਉਹ ਦੂਜਿਆਂ ਸੂਬਿਆਂ ਦੇ ਵਿੱਚ ਜਿੱਥੇ ਜਿੱਥੇ
ਇਹਦੋਂ ਗਾਹਾਂ
ਜਿਹੜੇ ਜਿੱਥੇ ਜਿੱਥੇ ਉਹਨਾਂ ਦੀਆਂ ਸਰਕਾਰਾਂ ਨੇ, ਇਹਦਾ ਮਤਲਬ ਹੈ ਵੀ ਉੱਥੇ ਉਹ ਲਾਗੂ ਕਰਨਗੇ।
ਤੇ
ਤੇ ਲਗਭਗ ਪੰਜਾਬ ਦੇਸ਼ ਦੇ ਕੋਈ ਚਾਲੀ ਪੰਤਾਲੀ ਪਰਸੈਂਟ ਹਿੱਸੇ ਵਿੱਚ ਤਾਂ ਭਾਜਪਾ ਦੀਆਂ ਸਰਕਾਰਾਂ ਹੈ ਹੀ ਨੇ, ਅੱਧ ਪਚੱਧ ਕਹਿ ਲਓ। ਇਹਦਾ ਮਤਲਬ ਜੇ ਅੱਧੇ ਦੇਸ਼ ਦੇ ਵਿੱਚ ਇਹ ਖੇਤੀ ਮੰਡੀ ਨਿੱਜੀ ਹੱਥਾਂ ਵਿੱਚ ਚਲੀ ਗਈ, ਜਿਹੜਾ ਅਸੀਂ ਤੇਰਾਂ ਫਰਵਰੀ ਤੋਂ ਅੰਦੋਲਨ ਸ਼ੁਰੂ ਕੀਤਾ ਵਾ, ਉਦੋਂ ਵੀ ਕਿਹਾ ਸੀਗਾ ਵੀ ਇਹ ਟੇਢੇ ਢੰਗ ਨਾਲ ਫਿਰ ਉਹ ਮਾਰੂ ਕਾਨੂੰਨ ਜਿਹੜੇ ਆ ਕੇਂਦਰ ਜਿਹੜੇ ਆ ਉਹ ਲਾਗੂ ਕਰ ਰਹੀ ਹੈਗੀ ਆ। ਹੁਣ ਵੀ ਸਾਡਾ ਇਹੀ ਕਹਿਣਾ। ਤੋ ਇਸ ਕਰਕੇ ਇਹ ਲੜਾਈ ਹੋਰ ਵੱਡੀ ਹੋ ਗਈ। ਤੋ ਇਹ ਦੋਵਾਂ ਫੋਰਮਾਂ ਨੇ ਫੈਸਲਾ ਕਰ ਲਿਆ ਵੀ ਭਗਵੰਤ ਮਾਨ ਸਰਕਾਰ ਇਹ ਜਿਹੜਾ ਉਹਨਾਂ ਕੋਲ ਖੇਤੀ ਦਾ ਪ੍ਰਾਈਵੇਟ ਮੰਡੀ ਦਾ ਖਲੜਾ ਆਇਆ, ਉਹਨੂੰ ਵਿਧਾਨ ਸਭਾ ਦੇ ਇਜਲਾਸ ਵਿੱਚ ਰੱਦ ਕਰੇ। ਬਾਰਾਂ ਮੰਗਾਂ ਬਾਰਾਂ ਮੰਗਾਂ ਜਿਹੜੀਆਂ ਉਹਨਾਂ ਆਪਾਂ ਮੋਰਚੇ ਦੇ ਵਿੱਚ ਇਸ ਵੇਲੇ ਜਿਹੜਾ ਲੱਗਾ ਹੋਇਆ, ਉਹਨਾਂ ਦੇ ਹੱਕ ਵਿੱਚ ਮਤਾ ਪਾਸ ਕਰਕੇ ਪਤਾ ਲੱਗ ਜੂਗਾ ਵੀ ਭਗਵੰਤ ਮਾਨ ਦੀ ਸਰਕਾਰ ਸਾਡੇ ਨਾਲ ਕਿੰਨਾ ਕੁ ਹੈਗੀ ਆ ਤੇ ਕਿੰਨਾ ਕੁ ਨਹੀਂ ਹੈਗੀ। ਇਹ ਤੋਂ ਗਾਹਾਂ ਭਰਾਓ, ਤੁਹਾਨੂੰ ਪਤਾ ਹੀ ਆ ਵੀ ਜਿਹੜਾ ਤੇਰਾਂ ਫਰਵਰੀ ਤੋਂ ਅੰਦੋਲਨ ਚੱਲ ਰਿਹਾ, ਲਗਭਗ ਤਿੰਨ ਸੌ ਚੌਦਾਂ ਪੰਦਰਾਂ ਦਿਨ ਉਹਨੂੰ ਨੇੜੇ ਹੋ ਚੱਲੇ ਆ। ਤੇ ਇਹ ਤੋਂ ਗਾਹਾਂ ਦੋਵਾਂ ਫੋਰਮਾਂ ਨੇ ਪੰਜਾਬ ਮੁਕੰਮਲ ਬੰਦ ਦਾ ਸੱਦਾ ਦਿੱਤਾ ਹੈਗਾ। ਇਸ ਕਰਕੇ ਬੇਨਤੀ ਆ ਵੀ ਇਹਦੇ ਵਿੱਚ ਅਸੀਂ ਗਾਹਾਂ ਸਾਰੇ ਟਰਾਂਸਪੋਰਟਰਾਂ ਨੂੰ, ਡਰਾਈਵਰ ਨੂੰ, ਇਹਦੋਂ ਗਾਹਾਂ ਜਿਹੜੇ ਬਿਜਲੀ ਮੁਲਾਜ਼ਮ ਨੇ, ਰੇਲਵੇ ਦੇ ਮੁਲਾਜ਼ਮ ਨੇ, ਸੈਂਟਰੀ ਵਾਲੇ ਮੁਲਾਜ਼ਮ ਨੇ, ਦਫ਼ਤਰਾਂ 'ਚ ਲੱਗੇ ਮੁਲਾਜ਼ਮ ਨੇ, ਆਲ ਇਨ ਆਲ ਜਿੰਨੇ ਵੀ ਮਹਿਕਮੇ ਨੇ, ਸਾਰੇ ਮੁਲਾਜ਼ਮਾਂ ਨੂੰ ਅਪੀਲ ਕਰਦੇ ਆ, ਵਿਦਿਆਰਥੀਆਂ ਨੂੰ ਅਪੀਲ ਕਰਦੇ ਆ, ਆਮ ਦੁਕਾਨਦਾਰਾਂ ਨੂੰ ਅਪੀਲ ਕਰਦੇ ਆ, ਪੰਜਾਬ ਦੇ ਨੌਜਵਾਨ ਨੂੰ ਅਪੀਲ ਕਰਦੇ ਆ। Punjab ਦਾ ਕਿਸਾਨ ਮਜ਼ਦੂਰ ਤੇ ਹੈਗਾ ਹੀ ਆ ਮੋਰਚੇ ਵਿੱਚ, ਛੋਟੇ ਵਪਾਰੀ ਨੂੰ ਅਪੀਲ ਕਰਦੇ ਆ। ਆਲ ਇਨ ਆਲ ਜਿਹੜੇ ਸਾਰੇ ਪੰਜਾਬੀ ਆ ਸਾਡੇ, ਪੂਰੇ ਪੰਜਾਬੀਆਂ ਨੂੰ ਅਪੀਲ ਕਰਦੇ ਆ ਵੀ ਇਸ ਮੋਰਚੇ ਨੂੰ ਕਾਮਯਾਬ ਕਰਨ ਵਾਸਤੇ ਮੋਦੀ ਸਰਕਾਰ ਦੇ ਜਿਹੜਾ ਧੌਣ ਚ ਕਿੱਲਾ ਵਾ, ਜੇ ਇਹਨੂੰ ਕੱਢਣਾ ਚਾਹੁੰਦੇ ਹੋ ਤਾਂ ਫਿਰ ਤੀਹ ਦਸੰਬਰ ਦੋ ਹਜ਼ਾਰ ਚੌਵੀ ਦਾ ਜਿਹੜਾ Punjab ਬੰਦ ਆ ਉਹਨੂੰ ਕਾਮਯਾਬ ਕਰੋ। ਇਸ ਕਰਕੇ ਭਰਾਓ, ਐਮਰਜੈਂਸੀ ਸੇਵਾਵਾਂ ਤੇ ਅਸੀਂ ਬਹਾਲ ਰੱਖਾਂਗੇ। ਤੋ ਸਾਨੂੰ ਪੂਰੀ ਆਸ ਆ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨਾਲ ਮੁਹੱਬਤ ਕਰਦੇ ਆ, ਪਿਆਰ ਕਰਨ ਵਾਲੇ ਲੋਕ ਨੇ, ਉਹ ਤਿੰਨ ਕਰੋੜ ਪੰਜਾਬੀ ਨੇ। ਸੋ ਇਹਦੋਂ ਗਾਹਾਂ ਕਿਸਾਨਾਂ ਮਜ਼ਦੂਰਾਂ ਦਾ ਸਵਾਲ ਆ, ਕੋਈ ਨਿੱਜੀ ਸਵਾਲ ਨਹੀਂ ਹੈ। ਜੇ ਖੇਤੀ ਸੈਕਟਰ ਖਤਮ ਹੋ ਗਿਆ, ਖੇਤੀ ਸੈਕਟਰ ਦਾ ਪੈਸਾ ਕਿਸਾਨ ਤੇ ਖੇਤ ਮਜ਼ਦੂਰ ਕੋਲ ਆਉਂਦਾ, ਉਹ ਪੈਸਾ ਅਸੀਂ ਛੋਟੀਆਂ ਦੁਕਾਨਾਂ ਤੇ ਖਰਚਦੇ ਆ, ਉਹਨੇ ਪੈਸੇ ਨਾਲ ਅਸੀਂ ਭੱਠੇ ਤੋਂ ਇੱਟਾਂ ਖਰੀਦਦੇ ਆ, ਉਹਨਾਂ ਸਾਡੇ ਪੈਸਿਆਂ ਨਾਲ ਕੁੱਲ ਬਾਜ਼ਾਰ ਦਾ ਕਾਰੋਬਾਰ ਚੱਲਦਾ। ਸਾਡਾ Punjab ਦਾ ਅਰਥਚਾਰਾ ਖੇਤੀ ਦਾ ਅਰਥਚਾਰਾ ਵਾ। ਇਹ ਪੂਰਾ ਤਾਂ ਪੂਰਾ ਸਾਈਕਲ ਸਾਡਾ ਖੇਤੀ ਤੇ ਨਿਰਭਰ ਆ। ਇਸ ਕਰਕੇ ਭਰਾਓ, ਸਾਰਿਆਂ ਦੀ ਲੋੜ ਹੈਗੀ ਆ। ਸੋ ਇਸ ਕਰਕੇ ਆਪਾਂ ਸਾਰੇ ਇੱਕ ਪੰਜਾਬੀ ਬਣ ਕੇ, ਪੰਜਾਬੀ ਹੋ ਕੇ ਇਹਨੂੰ ਸਾਥ ਦਈਏ ਤੇ ਇਸ ਮੋਰਚੇ ਨੂੰ ਕਾਮਯਾਬ ਕਰੀਏ। ਅਸੀਂ ਵੇਖ ਰਹੇ ਹਾਂ ਕਿ ਜਿਵੇਂ ਸ਼ੰਭੂ ਬਾਰਡਰ ਤੇ ਵੱਧ ਤੋਂ ਵੱਧ ਲੋਕ ਪਹੁੰਚ ਰਹੇ ਆ ਔਰ ਬਹੁਤ ਕਿਸਮ ਦੀਆਂ ਸੇਵਾਵਾਂ ਲੈ ਕੇ ਜਾ ਰਹੇ ਆ, ਖਨੌਰੀ ਬਾਰਡਰ ਤੇ ਵੀ ਜਾ ਰਹੇ, ਧੰਨਵਾਦੀ ਆ। ਅੱਜ ਗੁਰੂ ਕਲਗੀਧਰ ਪਿਤਾ ਚਮਕੌਰ ਸਾਹਿਬ, ਜਿੱਥੇ ਵੱਡੇ ਸਾਹਿਬਜ਼ਾਦੇ ਸ਼ਹਾਦਤ ਦੇ ਗਏ ਸੀ, ਤੇ ਇਹਨਾਂ ਸਮਾਂ ਵਿੱਚ ਸਾਡਾ ਪੰਦਰਵਾੜਾ ਸ਼ਹੀਦਾਂ ਨੂੰ ਸਮਰਪਿਤ ਆ। ਉਹਨਾਂ ਸ਼ਹੀਦਾਂ ਦਾ ਅੱਜ ਸ਼ਹੀਦੀ ਪੁਰਬ ਵੀ ਅਸੀਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਮਨਾਵਾਂਗੇ।
ਗੁਰੂ ਸਾਹਿਬ ਦੇ ਦਰਸਾਏ ਹੋਏ ਮਾਰਗ ਔਰ ਸਾਡੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਸਾਨੂੰ ਹਾਕਮਾਂ ਦੇ ਖਿਲਾਫ ਅੰਦੋਲਨ ਕਰਨ ਲਈ ਪ੍ਰੇਰਿਤ ਕਰਦੀਆਂ ਵਾ। ਅਸੀਂ ਉਹਨਾਂ ਤੋਂ ਸਿਹਤ ਲੈਨੇ ਹੈਗੇ ਆ ਔਰ ਉਹਨਾਂ ਦੇ ਜਿਹੜੇ ਸਾਨੂੰ ਰਾਹ ਵਿਖਾਇਆ ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹੈਗੇ ਆ। ਸੋ ਇਸ ਕਰਕੇ ਜਿਹੜੇ ਸ਼ੰਭੂ ਦੇ ਨੇੜੇ ਤੇੜੇ ਪਿੰਡ ਨੇ ਸਾਡੇ, ਅਸੀਂ ਅਪੀਲ ਕੀਤੀ ਸੀ ਉਹਨਾਂ ਸਾਰਿਆਂ ਨੂੰ ਵੀ ਅੱਜ ਸ਼ੰਭੂ ਬਾਰਡਰ ਤੇ ਜਿਹੜਾ ਸ਼ਹੀਦੀ ਪੁਰਬ ਆ ਸਾਹਿਬਜ਼ਾਦਿਆਂ ਦਾ ਮਨਾਇਆ ਜਾਊ, ਇਸ ਤਰ੍ਹਾਂ ਖਨੌਰੀ ਤੇ ਵੀ ਮਨਾਇਆ ਜਾਊਗਾ। ਇਹ ਤੋਂ ਅਗਾਂਹ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਵੀ ਸਤਾਈ ਨੂੰ ਆ, ਉਹ ਵੀ ਅਸੀਂ ਬਾਰਡਰਾਂ ਤੇ ਮਨਾਵਾਂਗੇ। ਤੋ ਸਾਰੇ ਪੰਜਾਬ ਦੇ ਪਿੰਡਾਂ ਨੂੰ, ਸਾਡੀ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਨੂੰ ਬੇਨਤੀ ਆ ਵੀ ਸ਼ੰਭੂ ਬਾਰਡਰ ਹੋਵੇ ਚਾਹੇ ਖਨੌਰੀ, ਹੁਣ ਵੇਲਾ ਆ ਗਿਆ ਘਰਾਂ ਤੋਂ ਨਿਕਲੀਏ, ਟਰਾਲੀਆਂ ਪਾਈਏ, ਟਰਾਲੀਆਂ ਪਾ ਕੇ ਜਿਹੜਾ ਵਾ ਉਹ ਮੋਰਚਿਆਂ ਤੇ ਜਾ ਕੇ ਡਟੀਏ। ਸੋ ਤੁਹਾਡੀ ਮੋਰਚਿਆਂ ਦੇ ਵਿੱਚ ਲੱਖਾਂ ਦੀ ਗਿਣਤੀ ਸਰਕਾਰ ਨੂੰ ਡਰਾਊਗੀ, ਮੰਗਾਂ ਮਨਾਉਣ ਨੂੰ ਮਜਬੂਰ ਕਰ ਦੂਗੀ ਸਰਕਾਰ ਨੂੰ। ਇਹ ਤੋਂ ਗਾਹਾਂ ਆਪਣੇ ਸਾਰੀਆਂ ਜਥੇਬੰਦੀਆਂ ਦੇ ਵਰਕਰਾਂ ਨੂੰ ਬੇਨਤੀ ਆ ਵੀ ਤੀਹ ਦਾ ਪੰਜਾਬ ਬੰਦ, ਜਿੰਨੇ ਵੀ ਦੋਵਾਂ ਮੋਰਚਿਆਂ ਦੇ, ਚਾਹੇ ਐਸਕੇਐਮ ਨਾਨ ਪੋਲੀਟੀਕਲ ਹੋਵੇ ਚਾਹੇ ਕਿਸਾਨ ਮਜ਼ਦੂਰ ਮੋਰਚਾ, ਬਾਈ ਗੱਡੀਆਂ ਲੈ ਕੇ ਸਪੀਕਰ ਬੰਨ ਕੇ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵੱਡੇ ਸ਼ਹਿਰਾਂ, ਕਸਬਿਆਂ, ਪਿੰਡਾਂ ਤੱਕ ਇਹ ਗੱਲ ਨੂੰ ਘਰ ਘਰ ਪਹੁੰਚਾ ਦਿਓ ਵੀ ਪੰਜਾਬੀਓ ਤੀਹ ਦਾ ਜਿਹੜਾ ਬੰਦ ਦਾ ਸੱਦਾ ਨੂੰ ਪੂਰੀ ਤਰ੍ਹਾਂ ਕਾਮਯਾਬ ਕਰਨਾ ਹੈਗਾ ਵਾ, ਔਰ ਇਸ ਕਾਮਯਾਬੀ ਤੁਹਾਡੇ ਤੋਂ ਬਗੈਰ ਸਾਨੂੰ ਨਹੀਂ ਮਿਲਣੀ। ਤਾਂ ਆਪਾਂ ਉੱਠੀਏ ਹੁਣ, ਘਰਾਂ ਚੋਂ ਨਿਕਲੀਏ। ਸਾਡੇ ਕੋਲ ਭਾਵੇਂ ਤੁਸੀਂ ਕੋਈ ਆਡੀਓ ਟੈਪ ਕਰਾ ਲਓ, ਘਰ ਘਰ ਤੱਕ ਇਹ ਆਡੀਓ, ਘਰ ਘਰ ਤੱਕ ਇਹ ਵੀਡੀਓ ਜਾਣੀ ਚਾਹੀਦੀ ਆ ਔਰ ਇਹ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ। ਜਿੱਥੋਂ ਤੱਕ ਮੋਦੀ ਸਰਕਾਰ ਦਾ ਸਵਾਲ ਆ, ਉਹ ਦੇਸ਼ ਦੇ ਖੇਤੀ ਸੈਕਟਰ ਨੂੰ, ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਆ। ਹਰਿਆਣਾ ਪੂਰੀ ਤਰ੍ਹਾਂ ਤਿਆਰ ਆ ਪੰਜਾਬੀਓ। ਇਹ ਤਾਂ ਨਹੀਂ ਹਰਿਆਣੇ 'ਚ ਸਾਨੂੰ ਵੜਨ ਦੇਣਾ ਚਾਹੁੰਦੇ, ਉਹਨਾਂ ਨੂੰ ਪਤਾ ਹਰਿਆਣਾ ਉੱਠ ਜਾਣਾ ਵਾ। ਉਹ ਪੰਜਾਬ ਨੂੰ ਅੱਡ ਕਰਕੇ ਕੁੱਟਣਾ ਚਾਹੁੰਦੇ ਆ। ਉਹਨਾਂ ਨੂੰ ਪਤਾ ਜੇ ਇਹ ਦਿੱਲੀ ਚਲੇ ਗਏ ਤਾਂ ਪੂਰਾ ਦੇਸ਼ ਇਹਨਾਂ ਨਾਲ ਖੜ ਜਾਣਾ। ਉਹ ਕਹਿੰਦੇ ਪੰਜਾਬ ਸਾਡਾ ਹੈ ਕੁਝ ਨਹੀਂਗਾ, ਪਰ ਜੇ ਦੇਸ਼ ਵਿੱਚ ਵੱਧ ਗਏ ਤਾਂ ਫਿਰ ਇਹ ਪੰਜ ਸੌ ਬਤਾਲੀ ਸੀਟਾਂ ਤੇ ਅਸਰ ਪਾ ਦੇਣਗੇ, ਸਰਕਾਰ ਨੂੰ ਮੁਸ਼ਕਲਾਂ ਖੜੀਆਂ ਕਰ ਦੇਣਗੇ। ਇਸ ਕਰਕੇ ਉਹ ਜਿਹੜਾ ਸਾਨੂੰ ਦਿੱਲੀ ਦੇ ਬਾਰਡਰਾਂ ਤੇ ਰੋਕ ਕੇ ਰੱਖ ਰਹੇ ਆ। ਔਰ ਅੱਜ ਮੋਦੀ ਸਰਕਾਰ ਨੈਤਿਕ ਤੌਰ ਤੇ ਹਾਰ ਗਈ ਵੀ ਸੌ ਬੰਦਾ ਪੈਦਲ ਜਾਂਦਾ ਮੋਦੀ ਸਰਕਾਰ ਲਈ ਖਤਰਾ ਕਿਵੇਂ ਆ।
ਅੱਜ ਤਾਈਂ ਕੋਈ ਵੀ ਸਾਨੂੰ ਜਵਾਬ ਨਹੀਂ ਦੇ ਸਕਿਆ। ਅਸੀਂ ਮੰਗਿਆ ਵੀ ਪੈਦਲ ਨਿਹੱਥੇ ਕਿਸਾਨ ਸੌ ਜਾਣੇ ਤੁਹਾਡੇ ਦੇਸ਼ ਦੇ ਲਾਅ ਐਂਡ ਆਰਡਰ ਵਾਸਤੇ ਕਿਵੇਂ ਖਤਰਾ ਹੋ ਸਕਦੇ ਆ? ਕੋਈ ਜਵਾਬ ਨਹੀਂ ਹੈਗਾ। ਕਿ ਦੇਸ਼ ਦੀ ਰਾਜਧਾਨੀ ਦਿੱਲੀ ਉਹ ਸਾਡੀ ਰਾਜਧਾਨੀ ਨਹੀਂ ਹੈ? ਅਸੀਂ ਇਸ ਮੁਲਕ ਦੇ ਰਹਿਣ ਵਾਲੇ ਆ, ਸਾਡਾ ਵੀ ਓਨਾ ਹੱਕ ਆ ਜਿੰਨਾ ਸਾਰਿਆਂ ਦਾ ਹੱਕ ਆ। ਸੋ ਹੁਣ ਇੱਕ ਸੌ ਚਾਲੀ ਕਰੋੜ ਲੋਕ ਦੇਸ਼ ਦੇ ਐ, ਸ਼ੰਭੂ ਹੋਵੇ ਚਾਹੇ ਖਨੌਰੀ ਬਾਰਡਰ ਹੋਵੇ, ਉਹਨਾਂ ਦੀ ਆਵਾਜ਼ ਨਾਲ ਆਵਾਜ਼ ਲਗਾ ਰਹੇ ਆ। ਮੋਦੀ ਸਰਕਾਰ ਤੇ ਦਬਾਅ ਬਹੁਤ ਜ਼ਿਆਦਾ ਵਾ। ਮੋਦੀ ਸਰਕਾਰ ਵੱਖ-ਵੱਖ ਹੱਥਕੰਡੇ ਅਪਣਾ ਰਹੀ ਆ ਔਰ ਇੱਧਰ punjab ਦੇ ਵਿੱਚ ਵੀ ਸਰਕਾਰ ਦੀਆਂ ਏਜੰਸੀਆਂ, ਸਰਕਾਰ ਦੇ ਚਾਹੇ ਕੇਂਦਰ ਦੀਆਂ ਚਾਹੇ punjab ਦੀਆਂ, ਲਗਾਤਾਰ ਅੰਦੋਲਨ ਨੂੰ ਪਾੜਨ ਦੇ ਵਿੱਚ, ਅੰਦੋਲਨ ਨੂੰ ਖਤਮ ਕਰਨ ਦੇ ਵਿੱਚ ਲੱਗੀਆਂ ਹੋਈਆਂ। ਭਰਾਓ, ਜਾਗਦੇ ਰਹਿਣਾ ਪੈਣਾ ਵਾ। ਬਹੁਤ ਜ਼ੋਰ ਲੱਗਿਆ ਹੋਇਆ ਵੀ ਕਿਵੇਂ ਨਾ ਕਿਵੇਂ ਹੋਰ ਕੋਈ ਮੁੱਦਾ ਵਿੱਚ ਵਾੜ ਕੇ ਸਾਰੇ ਕਿਸਾਨ ਅੰਦੋਲਨ ਨੂੰ ਡੀਰੇਲ ਕੀਤਾ ਜਾਵੇ। ਇਸ ਕਰਕੇ ਭਰਾਓ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।